ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੁੱਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅਫਸਰ ਸਾਹਿਬ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਤੇ 6 ਕਿਲੋ 106 ਗ੍ਰਾਮ ਹਿਰੋਇਨ ਤੇ ਦੋ ਮੋਟਰਸਾਈਕਲ ਤੇ ਇਹਦੇ ਵਿੱਚ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ ਇਹਨੇ ਨਾ ਚ ਮੇਜਰ ਇੱਕ ਜੁਵਨਾਈਲ ਹੈ ਇਹਦੇ ਜਿਹੜੀ ਮੇਨ ਗੱਲ ਆਈ ਹੈ ਕਿ ਪਾਕਿਸਤਾਨ ਬੇਸ ਜਿਹੜੇ ਸਮਗਲਰ ਨੇ ਸਪੈਸ਼ਲੀ ਰਾਣਾ ਨਾਮ ਦਾ ਦਾ ਸਪਗਲਰ ਹੈ ਉਹਦੇ ਨਾਲ ਇਨ ਟੱਚ ਸੀਗਾ ਜਿਹੜਾ ਮੇਨ ਦੋਸ਼ੀ ਹੈ ਸਰਬਜੀ ਤੇਲियस ਜੋਬਨ ਜੋ ਕਿ ਤਨੂਆ ਅਮਰਸਰ ਰੂਰਲ ਦਾ ਰਹਿਣ ਵਾਲਾ ਪਹਿਲਾਂ ਵੀ ਇੱਥੇ ਪਰਚਾ ਦਰਜ ਆਇਆ ਪਰ ਕਾਫੀ ਦੇਰ ਤੋਂ ਇਹ ਐਕਟਿਵ ਹੈਗਾ ਕਨਸਾਈਨਮੈਂਟ ਦੇ ਦੀ ਪੁੱਛ ਕੇ ਤੇ ਆਈ ਹੈ ਕਿ ਬਹੁਤ ਸਾਰੀਆਂ ਨੇ ਰਿਸੀਵ ਕੀਤੀਆਂ ਡਿਫਰੈਂਟ ਲੋਕੇਸ਼ਨਸ ਜਿਹੜੀਆਂ ਬਾਰਡਰ ਏਰੀਆ ਦੀਆਂ ਬਾਕੇ ਵੈਪਨ ਵੀ ਮੰਗਾਏ ਐ ਤੇ ਨਾਲ ਹੀਰੋਇਨ ਵੀ ਮੰਗਾਈ ਹੈ ਸੋ ਉਹਦੇ ਵਿੱਚ ਉਸ ਤੋਂ ਬਾਅਦ ਇਹਦੇ ਨਾਲ ਇੱਕ ਜੁਵਨਾਈਲ ਵੀ ਸੀ ਉਹਦੀ ਵੀ ਅਰੈਸਟ ਹੋਈ ਹੈ ਇਸ ਤੋਂ ਇਲਾਵਾ ਧਰਮ ਸਿੰਘ ਐਲੀਅਸ ਹੈਪੀ ਇਹ ਸਾਰੇ ਜਨਾਲਾ ਏਰੀਆ ਦੇ ਰਹਿਣ ਵਾਲੇ ਦੋਨੇ ਕੁਲਵੀਰ, ਐਲੀਅਸ ਗੁਰਦੀਪ, ਐਲੀਅਸ ਥਾਮਸ ਇਹ ਵੀ ਜਨਾਲਾ ਸੈਕਟਰ ਦਾ ਰਹਿਣ ਵਾਲੇ ਆ ਸੋ ਟੋਟਲ ਇਹਨਾਂ ਤੋਂ ਜਿਹੜੀ ਬਰਾਮਦਗੀ ਛੇ ਕਿਲੋ 106 ਗ੍ਰਾਮ ਹੋਈ ਹੈ ਔਰ ਸਾਡੀ ਜਿਹੜੀ ਪੁੱਛਕਿੱਚ ਹੈ ਉਹਦੇ ਵਿੱਚ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਵੈਪਨ ਤੇ ਹਿਰੋਇਨ ਵੀ ਅਸੀਂ ਜਲਦੀ ਫੜਾਂਗੇ ਕਿਉਂਕਿ ਇਹਨੇ ਸਪਲਾਈ ਬਹੁਤ ਜ਼ਿਆਦਾ ਲਾਰਜ ਸਕੇਲ ਤੇ ਕੀਤੀ ਹੈ ਤੇ ਕੱਲ ਇਹ ਵੀ ਇਸ ਤੋਂ ਪਤਾ ਲੱਗੀ ਹੈ ਹੋਰ ਕਿ ਇਸ਼ਾਦ ਅਮਰੀਕਾ ਜਿਹੜਾ ਡੰਕੀ ਰੂਟ ਤੇ ਗਿਆ ਸੀਗਾ ਤੇ ਉਸ ਤੋਂ ਬਾਅਦ ਰਿਪੋਰਟ ਹੋਇਆ ਆਗੇ ਨੇ ਸਭ ਤੋਂ ਵੱਧ ਇਸ ਕੰਮ ਦੇ ਉੱਤੇ ਜ਼ੋਰ ਦਿੱਤਾ ਔਰ ਇੱਕ ਵਾਰ ਫੜਿਆ ਗਿਆ ਹੈਰੋਇਨ ਦੇ ਕੇਸ ਚ ਉਸ ਜਮਾਨ ਤੇ ਆ ਗਿਆ ਉਹ স্মਲ ਕੁਆਂਟੀਟੀ ਸੀਗੀ ਜਿਹੜਾ ਦੂਜਾ ਉਹ ਲੜਕਾ ਹੈਗਾ ਧਰਮ ਸਿੰਘ ਉਹਦੇ ਖਿਲਾਫ ਪਹਿਲਾਂ ਹਰਮਨ ਦਾ ਪਰਚਾ ਦਰਜਿਆ ਲੋਕੋਂ ਕੇ ਅਮਰਸਰ ਰੂਰਲ ਚ ਉਹ ਵੀ ਇਸ ਡਰਟ ਟ੍ਰੇਡ ਸ਼ਾਮਲ ਕੀਤਾ ਇਹਨੇ ਬੇਸਿਕ ਕਿ ਇਹਦਾ ਮੋਡ ਸਪਰਿੰਡ ਹੀ ਇਹੀ ਸੀ ਵੀ ਕਿਤੇ ਨਾ ਕਿਤੇ ਕਿਰਾਏ ਤੇ ਘਰ ਲੈ ਕੇ ਉਥੇ ਆਪਣਾ ਇੱਕ ਸਟੋਰ ਹਾਊਸ ਬਣਾ ਲੰਦਾ ਸੀਗਾ ਬਟ ਕੰਟੈਕਟਸ ਆਪਣੇ ਜਿਹੜੇ ਆ ਸਾਰੇ ਇਹ ਜਿੰਨਾ ਵੀ smartphones use ਕਰਦੇ ਸੀ ਸਾਰਾ ਨੂੰ memorys refresh ਕਰ ਦਿੰਦੇ ਸੀਗੇ ਜਿਹੜੇ ਵੀ ਬੰਦੇ ਅੱਗੇ ਜਾਂਦੇ ਸੀਗੇ ਡਿਲੀਵਰੀ ਕਰਨ ਸੋ ਮੈਂ ਸਾਰੀ ਟੀਮ ਨੂੰ ਜਿਹੜੇ ਇੰਚਾਰਜ ਸਾਡੇ DCP ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਜਗਵਿੰਦਰ ਜੀ ਹਰਮਿੰਦਰ ਸਾਡੇ ACP ਸ਼ਿਵਦਰਸ਼ਨ ਜੀ, ਵਿਨੋਦ ਔਰ ਬਲਵਿੰਦਰ ਸਾਡੇ CIA 3 ਦੇ ਇੰਚਾਰਜ ਤੇ ਸਾਰੀ ਇਹਨਾਂ ਦੀ ਟੀਮ ਦਿੱਲੀ ਇਹਨਾਂ ਨੂੰ ਮੁਬਾਰਕਬਾਦ ਹੈ ਕਿ ਬਹੁਤ ਅੱਛਾ ਇੱਕ ਇੱਕ ਬਹੁਤ ਵੱਡਾ ਇੰਟਰਨੈਸ਼ਨਲ ਡਰੱਗ ਕਾਰਟਲ ਜਿਹਨੂੰ ਕਹਿ ਸਕਦੇ ਹੋ ਉਹ ਸਮੈਸ਼ ਹੋਇਆ ਔਰ ਅੱਗੇ ਉਮੀਦ ਹੈ ਕਿ ਬਹੁਤ ਜਲਦੀ ਸਾਨੂੰ ਹੋਰ ਬਰਾਮਦਗੀ ਹੋਏ